ਮੈਂ ਦੁਬਾਰਾ ਤੁਹਾਡੇ ਪਿੰਡ ਦੇ ਵਿੱਚ ਆਉਂਗੀ। ਮੇਰੀ ਮਾਂ ਨੂੰ ਵੀ ਮੇਰੀ ਪਰਵਾਹ ਨਹੀਂ ਰੋਕਿਆ। ਉਹ ਮੈਨੂੰ ਕਹਿੰਦੀ ਹੈ ਪੰਜਾਬ ਦੇ ਕੰਮ ਕਰਨੇ ਚਾਹੀਦੇ ਆ, ਸਾਡੀ ਇੱਜ਼ਤ ਦਿੱਤੀ ਜਾਵੇ ਤੇ ਫਿਰ ਮੈਂ ਇਹੀ ਉਮੀਦ ਕਰਦੀ ਹਾਂ ਮੀਟਿੰਗ ਵਾਸਤੇ ਆਵਾਂ ਇਸੇ ਜੋਸ਼। ਚਲੋ ਵਧੀਆ ਗੱਲ ਹੈ। ਹੁਣ ਅਸੀਂ ਨਾ ਸਹੁੰ ਚੁੱਕਦੇ ਹਾਂ, ਅਸੀਂ ਪਿੰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਕਿਸੇ ਵੀ ਕਿਸਮ ਦਾ ਨਹੀਂ ਦੇਵਾਂਗੇ। ਅਸੀਂ ਉਹਨਾਂ ਨੂੰ ਨਸ਼ਾ ਛੱਡਣ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ ਅਤੇ ਪਿੰਡ ਵਿੱਚ ਜ਼ਮਾਨਤ ਦੇਣ ਤੋਂ ਰੋਕਾਂਗੇ।
ਦੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਅ, ਪਹਿਲੀਆਂ ਸਰਕਾਰਾਂ ਨੇ ਅੱਜ ਤੱਕ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ। ਸੱਤਰ ਸਾਲ ਹੋ ਗਏ ਹੈ, ਨਸ਼ਿਆਂ ਦੇ ਵਾਅਦੇ ਦਿੱਤੇ ਗਏ ਆ, ਨਸ਼ਿਆਂ ਦੇ ਉੱਤੇ ਪੋਲਿਟਿਕਸ ਕੀਤੀ ਗਈ ਹੈ, ਸਰਕਾਰਾਂ ਬਣਾਈਆਂ ਗਈਆਂ ਨੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੀ ਵਾਰੀ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਅਸੀਂ ਕੰਮ ਕਰ ਰਹੇ ਹਾਂ ਨਸ਼ਿਆਂ ਦੇ ਉੱਤੇ। ਸਾਡੀਆਂ ਦੇਖੋ ਜ਼ੋਨ ਤੋਂ ਲੈ ਕੇ, ਡਿਸਟ੍ਰਿਕਟ ਤੋਂ ਲੈ ਕੇ ਅਸੈਂਬਲੀ ਕੋਆਰਡੀਨੇਟਰਸ ਤੱਕ ਬਣ ਚੁੱਕੇ ਹੈ। ਹੁਣ ਅਸੀਂ ਗਰਾਊਂਡ ਤੱਕ ਜਾ ਰਹੇ ਹਾਂ। ਸਾਡੇ ਗਰਾਸ ਰੂਟ ਲੈਵਲ ਦੀਆਂ ਕਮੇਟੀਆਂ ਵੀ ਬਣਨਗੀਆਂ, ਜਿਹਦੇ ਵਿੱਚ ਉਹਨਾਂ ਦਾ ਕੰਮ ਹੀ ਇਹੀ ਹੋਊਗਾ ਕਿ ਨਸ਼ਾ ਤਸਕਰਾਂ ਨੂੰ ਫੜਾਉਣਾ ਔਰ ਪੇਸ਼ੈਂਟਸ ਨੂੰ ਹਸਪੀਟਲ ਦੇ ਵਿੱਚ ਜਾ ਕੇ ਉਹਨਾਂ ਦਾ ਜਿਹੜਾ ਆ ਇਲਾਜ ਕਰਾਉਣਾ। ਸੋ ਅਸੀਂ ਇਹੀ ਮੋਟੀਵੇਸ਼ਨਲ ਚੀਜ਼ਾਂ, ਜਿਹੜੇ ਆ ਪ੍ਰੋਗਰਾਮਸ ਹੈ ਸਾਡੇ ਯਾਤਰਾ ਦੇ, ਇਸੇ ਕਰਕੇ ਚੱਲ ਰਿਹਾ ਹੈ, ਸੋ that ਕਿ ਈਚ ਐਂਡ ਐਵਰੀ ਵਿਲੇਜ ਅਸੀਂ ਜਿਹੜਾ ਜਾਗਦਾ ਇੱਕ ਬੂਟਾ ਹੈ ਉਹ ਲਾ ਸਕੀਏ।
ਪੁਲਿਸ।
ਵੇਖੋ ਜੀ, ਨੈਕਸਟ ਫਿਊਚਰ ਪਲਾਨਸ ਇਹੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣੀਆਂ ਨੇ ਔਰ ਜਿਹੜੀਆਂ ਕਮੇਟੀਆਂ ਕੀ ਲਗਾਤਾਰ ਪਿੰਡਾਂ ਦੇ ਵਿੱਚ ਕੰਮ ਕਰਨਗੀਆਂ, ਲੋਕਾਂ ਨੂੰ ਸਹੂਲਤਾਂ ਦੇਣਗੀਆਂ ਔਰ ਇੱਕ ਜਿਹੜੀ ਨਸ਼ਾ ਮੁਕਤੀ ਦੀ ਸਾਡੀ ਜਥੇਬੰਦੀ ਹੈ ਗਰਾਸ ਰੂਟ ਲੈਵਲ ਤੱਕ ਬਣੂਗੀ। ਸਾਡਾ ਜਿਹੜਾ ਝੰਡਾ ਡੰਡਾ ਹੈ ਉਹ ਸਾਡੇ ਲੋਕਾਂ ਦੇ ਹੱਥ ਦੇ ਵਿੱਚ ਹੋਊਗਾ, ਸਾਡੇ ਲੋਕਾਂ ਦੇ ਘਰਾਂ ਦੇ ਉੱਤੇ ਹੋਊਗਾ ਨਸ਼ਾ ਮੁਕਤੀ ਦਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਵਾਈਏ।
ਪੜੋਸੀ।
ਦੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਡਰੋਨਸ ਆਉਣੇ ਆਉਂਦੇ ਹੈ, ਨਸ਼ੇ ਵਾਲੇ ਡਰੋਨਸ ਆਉਂਦੇ ਆ, ਉਹ ਡਰੋਨਸ ਨਹੀਂ ਹੋਣੇ ਚਾਹੀਦੇ ਔਰ ਇਹਦੇ ਉੱਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਇਹਦੇ ਵਿੱਚ ਸੈਂਟਰ 'ਚ ਬੈਠੀ ਸਰਕਾਰ ਨੂੰ ਸਭ ਤੋਂ ਜ਼ਿਆਦਾ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਇੰਡੀਅਨ ਸਿਕਿਉਰਿਟੀ ਸਿਸਟਮ ਜਿਹੜਾ ਹੈ ਸਾਡੇ ਸੈਂਟਰ ਦੇ ਹੱਥ ਦੇ ਵਿੱਚ ਹੈ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਸੈਂਟਰ ਦੇ ਵਿੱਚ ਕਿਹੜੀ ਸਰਕਾਰ ਹੈ ਇਸ ਟਾਈਮ ਦੇ ਉੱਤੇ। ਮੈਂ ਇਹੀ ਪ੍ਰਾਈਮ ਮਿਨਿਸਟਰ ਮੋਦੀ ਦੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਜਿਹੜਾ ਸਾਡੇ ਇੱਥੇ ਨਸ਼ਾ ਆ ਰਿਹਾ ਹੈ, ਡਰੋਨਸ ਦੇ ਥਰੂ ਆ ਰਿਹਾ ਹੈ, ਸਾਡੇ ਬੱਚੇ ਇੰਨੇ ਅਫੈਕਟ ਹੋ ਰਹੇ ਹੈ, ਕਿਉਂ ਨਹੀਂ ਤੁਸੀਂ ਉਹਨਾਂ ਡਰੋਨਸ ਨੂੰ ਰੋਕਣ ਦਾ ਕੋਈ ਅ, ਮਤਲਬ ਡਰੋਨ ਨੂੰ ਸੀਜ਼ ਕਰਨ ਦਾ ਕੋਈ ਸਿਸਟਮ ਬਣਾਉਂਦੇ ਇੱਥੇ ਅ, ਲੱਗਦਾ ਬਾਰਡਰ ਦੇ ਉੱਤੇ? ਇੱਥੇ ਬਾਰਡਰ ਦੇ ਉੱਤੇ ਲੋਕੀ ਬੈਠੇ ਆ ਜਿਹੜੇ, ਉਹਨਾਂ ਦੀ ਜਾਨ ਹਮੇਸ਼ਾ ਖਤਰੇ ਦੇ ਵਿੱਚ ਹੈ ਇਸ ਚੀਜ਼ਾਂ ਨੂੰ ਲੈ ਕੇ, ਡਰੋਨਸ ਨੂੰ ਲੈ ਕੇ। ਸੋ ਬੇਸਿਕਲੀ ਇਹ ਜਿਹੜੇ ਸਿਸਟਮਸ ਹੈ ਅ, ਨਸ਼ੇ ਨੂੰ ਰੋਕਣ ਵਾਸਤੇ, ਜਿਹੜੇ ਡਰੋਨਸ ਆਉਂਦੇ ਆ ਉਧਰੋਂ, ਉਹਨਾਂ ਨੂੰ ਰੋਕਣ ਵਾਸਤੇ ਇੱਕ ਅ, ਬਕਾਇਦਾ ਇੱਕ ਸਿਸਟਮ ਹੋਣਾ ਚਾਹੀਦਾ ਉਹਨਾਂ ਨੂੰ ਸੀਜ਼ ਕਰਨ ਵਾਸਤੇ।